ਖਰੜ ਦੇ CIA ਸਟਾਫ ਨੇ ਨੌਜਵਾਨ ਨੂੰ ਕੀਤਾ ਕਾਬੂ। 32 ਬੋਰ ਰਿਵਾਲਵਰ ਤੇ ਪੰਜ ਜਿੰਦਾ ਕਾਰਤੂਸ ਕੀਤੇ ਬਰਾਮਦ। ਹੁਣ ਪੁਲਿਸ ਰਿਮਾਂਡ ਹਾਸਿਲ ਕਰ ਪੁਲਿਸ ਕਰ ਸਕਦੀ ਹੈ ਹੋਰ ਖੁਲਾਸੇ।
ਖਰੜ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਕੋਲੋਂ 32 ਬੋਰ ਦੀ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਖਰੜ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕੀ ਕਹਿ ਰਹੇ ਨੇ ਡੀਐਸਪੀ ਖਰੜ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
CIA ਮੋਹਾਲੀ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਦੋਸ਼ੀ ਤੁਸ਼ਾਰ ਸ਼ਾਹ, ਜੋ ਮੁਕੱਦਮਾ ਨੰਬਰ 105 12 ਅਗਸਤ ਨੂੰ ਦਰਜ ਰਜਿਸਟਰ ਹੋਇਆ ਸੀ, ਉਹਦੇ 'ਚ ਲੋੜੀਂਦਾ ਸੀ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਕੋਲੋਂ ਇੱਕ ਵੈਪਨ ਤੇ ਪੰਜ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ।
ਪਤਾ ਲੱਗਿਆ ਜੀ ਇਹ ਵੈਪਨ ਕਿੱਥੋਂ ਲੈ ਕੇ ਆਇਆ ਤਾਂ ਕੀ ਕਰਨਾ ਤਾ ਜੀ?
ਹਜੇ ਜੀ ਇਹਨੂੰ ਗ੍ਰਿਫਤਾਰ ਕੀਤਾ, ਰਿਮਾਂਡ ਲੈ ਕੇ ਪੁੱਛਗਿੱਛ ਚੱਲ ਰਹੀ ਹੈ। ਉਹਦੇ ਜੋ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਨਾਮ ਕੀ ਹੈ ਇਹਦਾ?
ਦੋਸ਼ੀ ਦਾ ਨਾਮ ਹੈ ਜੀ ਤੁਸ਼ਾਰ ਸ਼ਾਹ, ਬਡੈਲ ਦਾ ਰਹਿਣ ਵਾਲਾ ਹੈ।
ਮੁਕੱਦਮਾ ਕਿੱਥੇ ਦਰਜ ਹੋਇਆ ਸੀ ਸਰ?
ਮੁਕੱਦਮਾ ਇਹਦਾ ਜੀ ਫੇਸ 11 ਦਰਜ ਸੀ 12 ਅਗਸਤ ਨੂੰ। ਇਹ 'ਚ ਬਾਕੀ ਦੋਸ਼ੀ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਸੀਗੀ।
ਉਹਨਾਂ ਨੇ ਦੱਸਿਆ ਜਿਹੜੇ ਪਹਿਲਾਂ ਫੜੇ ਸੀ ਅਰੈਸਟ, ਕਿੱਥੋਂ ਲਿਆਏ ਅਸਲਾ ਜੀ ਉਹਨਾਂ ਨੇ?
ਨਹੀਂ, ਇਹਦੇ ਕੋਲੋਂ, ਉਹਨਾਂ ਕੋਲ ਉਹ ਅੱਡ ਜੀ ਟਰੇਸ ਚੱਲ ਰਹੀ ਹੈ, ਅੱਗੇ ਲੀਡਸ ਚੱਲ ਰਹੀਆਂ ਨੇ। ਤੇ ਇਹ ਮੁਕੱਦਮੇ ਜਿਹੜਾ ਇਹ ਦੋਸ਼ੀ ਹੈ, ਇਹਦੇ ਕੋਲੋਂ ਜਿਹੜਾ ਵੈਪਨ ਰਿਕਵਰ ਹੋਇਆ, ਇਹਦੀ ਪੁੱਛਗਿੱਛ ਚੱਲ ਰਹੀ ਹੈ।
ਵਾਰਦਾਤ ਕੀ ਕਰੀ ਸਰ ਇਹਨਾਂ ਨੇ?
ਇਹਨਾਂ ਕੋਲੋਂ ਵੈਪਨਸ ਹੀ ਰਿਕਵਰ ਹੋਏ ਸੀ ਜੀ।
ਵਾਰਦਾਤ ਕੋਈ ਨਹੀਂ ਕਰੀ,
ਹਾਂਜੀ, ਵਾਰਦਾਤ ਨੂੰ
ਕੋਈ ਵਾਰਦਾਤ
ਵਾਰਦਾਤ
ਅੰਜਾਮ ਦੇਣ ਲਈ
ਕਰੀ ਇਹਨਾਂ ਨੇ? ਕੋਈ ਵਾਰਦਾਤ
ਨਹੀਂ ਅਜੇ ਤੱਕ ਕੋਈ ਕਰੀ।
ਇਹਨਾਂ ਨੇ ਵੈਪਨ।
ਕਰੀ ਹੈ ਜੀ?
ਇਹਨੂੰ ਅਦਾਲਤ ਵਿੱਚ ਪੇਸ਼ ਕਰਤਾ?
ਹਾਂਜੀ, ਪੇਸ਼ ਕਰਕੇ ਰਿਮਾਂਡ ਲਿਆ।
ਕੋਈ ਇਹਦੀ ਹੋਰ ਇਸ ਤੋਂ ਇਲਾਵਾ ਪੰਜਾਬ ਤੋਂ ਬਾਹਰ?
ਇਸ ਤੋਂ ਬਿਨਾਂ ਇਸ ਦੇ ਖਿਲਾਫ ਹਜੇ ਤੱਕ ਕੋਈ ਹੋਰ ਮੁਕੱਦਮਾ ਸਾਹਮਣੇ ਨਹੀਂ ਆਇਆ।
ਪੰਜਾਬ ਤੋਂ ਬਾਹਰ ਕੋਈ?
ਨਹੀਂ ਜੀ, ਹਜੇ ਤੱਕ ਕੋਈ ਹੋਰ ਮੁਕੱਦਮਾ ਸਾਹਮਣੇ
ਕੋਈ ਪਤਾ ਲੱਗਿਆ ਹੋਣਾ ਵੈਪਨ ਅਸਲੇ ਲਾਇਸੈਂਸੀ ਹੈ, ਕਿਹੜਾ ਹੈ ਜੀ?
ਨਹੀਂ। ਨਹੀਂ ਜੀ, ਵੈਪਨ ਦੇਸੀ ਹੈ 32 ਬੋਰ ਦਾ, ਜਿਹਦੇ ਨਾਲ ਪੰਜ ਕਾਰਤੂਸ।
ਸਰ, ਕਿੱਥੋਂ ਅਰੈਸਟ ਕੀਤਾ ਇਹਨੂੰ?
ਇਹਨੂੰ ਜੀ SBI homes ਦੇ ਨੇੜਿਓਂ ਅਰੈਸਟ ਕੀਤਾ, ਜਿਹੜਾ ਲਾਂਡਰਾ ਰੋਡ ਖਰੜ ਤੇ SBI homes ਬਣਿਆ।
ਕੁਛ ਮਾੜਾ ਮੋਟਾ ਦੱਸਿਆ ਹੋਣਾ ਇਹਨੇ ਕੀ ਕਰਨਾ ਤਾਂ ਕੀ ਕੰਮ ਖਾਤਰ ਲਿਆ ਜੀ?
ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਮੁੱਢਲੀ ਤਫਤੀਸ਼ ਹਜੇ ਜੋ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਸਾਹਮਣੇ ਰੱਖਾਂਗੇ।
ਓਕੇ ਜੀ।
ਇਹਦਾ ਤਾਲੁਕ ਕਿਸੇ ਗੈਂਗ ਨਾਲ ਤਾਲੁਕ, ਕੋਈ ਗੱਲਬਾਤ ਚੱਲ?
ਹਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ।
ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੋਵੇ ਸਰ ਇਸ ਤੇ?
ਨਹੀਂ ਜੀ, ਪਹਿਲਾ ਮੁਕੱਦਮਾ ਦਰਜ ਹੈ।
ਓਕੇ ਜੀ।